ਦਿਲਦਾਰ ਬੰਦੇ ਚੈਨਲ ਤੇ ਸਾਰੇ ਹੀ ਦੋਸਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਆ। ਦੋਸਤੋ, ਮਾਘੀ ਮੇਲੇ ਤੋਂ ਆਪਾਂ ਇੱਕ ਵੀਡੀਓ ਹੋਰ ਕਵਰ ਕਰਨ ਲੱਗੇ ਆ, ਜਿਹਦੇ 'ਚ ਸੇਲ ਵਾਲੇ ਜਾਨਵਰ ਤੁਹਾਨੂੰ ਦਿਖਾਵਾਂਗੇ। ਇੱਕ ਤਾਂ ਆਹ ਵਛੇਰਾ ਗਾ ਸੇਲ ਤੇ, ਤੇ ਇਹ ਤੋਂ ਇਲਾਵਾ ਸੱਤ ਤੋਂ ਅੱਠ ਹੋਰ ਵਛੇਰੀਆਂ ਆਂਗਾ ਪਿੱਛੇ ਤੁਹਾਨੂੰ ਨਜ਼ਰ ਆਉਣਗੀਆਂ, ਉਧਰ ਜਾਲ 'ਚ ਖੜੀਆਂ ਆਂਗਾ, ਤੇ ਉਹਨਾਂ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ ਤੇ ਬਾਈ ਨਾਲ ਕਰਦੇ ਆ ਸਾਰੀ ਗੱਲਬਾਤ।
ਉਹ ਸ਼ੇਰਾ ਬੈਠੋ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਬਾਈ ਠੀਕ ਠਾਕ ਹੋ?
ਵਧੀਆ ਵਧੀਆ ਬਾਈ।
ਤੇ ਕਿਹੜੀ ਜਗ੍ਹਾ ਤੋਂ ਪਹੁੰਚੇ ਆ ਬਾਈ ਆਪਾਂ?
ਆਪਾਂ ਬਾਈ ਮੁਕਤਸਰ ਹੀ ਲੋਕਲ ਦਸ ਕਿਲੋਮੀਟਰ ਦਾ ਪਿੰਡ ਰਹਿ ਜਾਂਦਾ ਖੋਖਰ।
ਅੱਛਾ ਜੀ, ਬੱਗੇ ਖੋਖਰ ਦੇ ਜਾਨਵਰ ਆ ਇਹ?
ਹਾਂਜੀ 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 ਹਾਂਜੀ।
ਠੀਕ ਆ ਜੀ। ਲਓ ਬਾਈ ਮਿੱਤਰੋ, ਬੱਗਾ ਖੋਖਰ ਕਿਸੇ ਵੀ ਜਾਣ ਪਹਿਚਾਣ ਦਾ ਮਹਤਾਜ ਨਹੀਂ। ਇਹਦੇ ਕੋਲੇ ਚੰਗੀ ਬਲੱਡ ਲਾਈਨ ਦੇ ਤੇ ਚੰਗੀ ਕੁਆਲਿਟੀ ਦੇ ਜਾਨਵਰ ਹੀ ਹੁੰਦੇ ਆ ਹਮੇਸ਼ਾ। ਬਾਈ ਆ ਜਾ ਮਾੜਾ ਜਿਹਾ ਅੱਗੇ ਆ ਜਾ, ਵਛੇਰੇ ਦੇ ਬਾਰੇ ਦੱਸ ਇਹਦੇ ਬਾਰੇ।
ਕਈ ਕਈ ਇਹ ਬਾਈ ਅਵਤਾਰ ਘੋੜੇ ਦਾ ਬੱਚਾ।
ਅੱਛਾ,
ਅਵਤਾਰ ਘੋੜਾ ਕੋਟ ਭਾਈ ਡੇਰੇ 'ਚ ਹੁੰਦਾ ਸੀਗਾ, ਤੇ ਉਹ ਚਾਰ ਕੁ ਸਾਲ ਪਹਿਲਾਂ, ਤੇ ਉਹ ਹੁਣ ਨਾ ਬੱਚਾ ਮੰਨ ਕੇ ਚਲੋ ਇੱਥੇ ਆਪਣੇ ਰਪਾਣੇ ਆ ਗਿਆ ਘੋੜਾ, ਤੇ ਉਹ ਆਪ ਵੱਡੇ ਹਬੋਰ ਵਾਲੇ ਘੋੜੇ ਦਾ ਬੱਚਾ ਸੀਗਾ, ਯਾਨੀ ਕਿ ਵੱਡੇ ਹਬੋਰ ਵਾਲੇ ਘੋੜੇ ਦਾ ਪੋਤਾ ਆ ਗਿਆ।
ਠੀਕ ਆ ਜੀ, ਠੀਕ ਆ, ਠੀਕ ਆ, ਠੀਕ ਹੈ, ਠੀਕ ਹੈ ਜੀ। ਤੇ ਕਿੰਨੇ ਚਿਰ ਦਾ ਜੀ ਇਹ?
ਤੇ ਇਹਦੀ ਮਾਂ, ਇਹ ਹੋ ਗਿਆ ਪੰਦਰਾਂ ਤੋਂ ਸੋਲਾਂ ਮਹੀਨਿਆਂ ਦਾ।
ਠੀਕ ਹੈ,
ਇਹਦੀ ਇਹਦੀ ਜਿਹੜੀ ਮਾਂ ਉਹ ਆ ਲੀਲੀ ਚੰਬੀ ਜੀ, ਉਹ ਡੋਡਾਂ ਵਾਲੇ ਰਾਜੂ ਦੀ ਹੈ, ਪੈਂਹਠ ਇੰਚ ਹਾਈਟ ਉਹਦੀ ਹੈ।
ਠੀਕ ਹੈ ਜੀ, ਠੀਕ ਠੀਕ ਆ। ਤੇ ਇਹ ਹਾਈਟ ਕਿੰਨੀ ਕਰ ਗਿਆ ਹੁਣ?
ਇਹ ਬਾਈ ਕਾਟੋਂ ਬਾਹਰ ਹੈ ਇਸ ਟਾਈਮ।
ਕਾਟੋਂ ਬਾਹਰ ਹੋ ਗਿਆ ਤੇ ਹਜੇ ਤਾਂ ਇਹਨੇ ਫਿਰ ਬਹੁਤ ਕਰਨੀ ਹਾਈਟ।
ਹਾਂ ਬਾਈ ਹੋ ਗਿਆ। ਹਾਂ ਮਹਾਰਾਜ ਲੰਮੀ ਉਮਰ ਬਖਸ਼ੇ। ਪੈਂਹਠ ਛਿਆਹਠ ਇੰਚ ਦਾ ਵੀ,
ਹੂੰ, ਉਮਰ ਬਖਸ਼ੇ ਮਹਾਰਾਜ ਨੂੰ, ਲੰਮੀ ਤੰਦਰੁਸਤੀਆਂ ਬਖਸ਼ੇ।
ਪੈਂਹਠ ਛਿਆਹਠ ਦਾ ਵੀ ਘੋੜਾ ਬਣ ਜਾਣਾ, ਗਰਦਨ ਗੁਰਦਨ ਬਹੁਤ ਲੰਮੀ ਆ, ਉਠਾ ਬਹੁਤ ਚੰਗਾ ਘੋੜੇ ਦਾ।
ਹਾਂ, ਬਹੁਤ ਲੰਮੀ। ਤੇ ਬਾਈ ਅੱਗੇ ਆਵੇ, ਇਹਦੀ ਡਿਮਾਂਡ ਫਿਰ ਕੀ ਰੱਖਦਾ?
ਇਹਦੀ ਬਈ ਆਪਣੇ ਕੋਲੇ ਡਿਮਾਂਡ ਆਪਾਂ ਕਿਸੇ ਦੀ ਵੀ ਨਹੀਂ ਕਰਨੀ ਫੋਨ ਤੇ, ਆਲਮੋਸਟ ਆਪਣੇ ਕੋਲ ਸਾਰੇ ਜਾਨਵਰ ਸੇਲ ਲਈ ਹੁੰਦੇ ਆ, ਤੇ ਜੇ ਕੋਈ ਆਪਣੇ ਨਾਲ ਬਹਿ ਕੇ ਬੰਦਾ ਜਿਹੜੇ ਵੀ ਜਾਨਵਰ ਦੀ ਗੱਲ ਕਰੂਗਾ ਆਪਾਂ ਸਾਰੇ ਦੇ ਦਾਂਗੇ।
ਅੱਛਾ, ਠੀਕ ਹੈ। ਜਿਸ ਤਰ੍ਹਾਂ ਦਾ ਵੀ ਜਾਨਵਰ ਬੰਦਾ ਖਰੀਦਣਾ ਚਾਹੁੰਦਾ ਹੋਊ, ਉਹ ਜੀ ਗੱਲਬਾਤ ਹੋ ਜੂ ਹਨਾ।
ਹਾਂ ਆਪਣੇ ਕੋਲ ਆ ਕੇ ਸੰਪਰਕ ਕਰ ਸਕਦਾ, ਨੁਗਰੇ ਦੇ ਮਾਲਵਾੜੀ 'ਚ ਖਾਸ ਕਰਕੇ, ਹੋਰ ਨਹੀਂ ਆਪਾਂ।
ਠੀਕ ਆ, ਠੀਕ ਆ। ਚੱਲ ਬਾਈ ਅੱਗੇ ਵਛੇਰੀਆਂ ਦਿਖਾਉਣੇ ਆ ਫਿਰ ਆਪਾਂ।
ਆ ਜਾਓ ਬਾਈ।
ਲਓ ਮਿੱਤਰੋ, ਹੁਣ ਤੁਹਾਨੂੰ ਦਿਖਾਉਣੇ ਆ ਵਛੇਰੀਆਂ ਅੱਗੇ ਜਾ ਕੇ। ਤੇ ਜੇ ਜਿਹੜੇ ਭਰਾਵਾਂ ਨੇ ਆਪਣੇ ਫੇਸਬੁੱਕ ਪੇਜ ਦਿਲਦਾਰ ਬੰਦੇ ਨੂੰ ਹਜੇ ਤੀਕਰ ਫੋਲੋ ਨਹੀਂ ਕੀਤਾ, ਫੋਲੋ ਕਰ ਲਓ, ਲਾਈਕ ਕਰ ਲਓ, YouTube channel ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਘੰਟੀ ਵਾਲਾ ਬਟਨ ਦਬਾ ਲਿਓ। ਤੇ ਜੇ ਕਿਸੇ ਭਰਾ ਨੇ ਮੇਲੇ ਤੋਂ ਬਾਅਦ ਆਪਣੇ ਜਾਨਵਰਾਂ ਦੀ ਪ੍ਰਮੋਸ਼ਨ ਵੀਡੀਓ ਵਗੈਰਾ ਕਰਵਾਉਣੀ ਹੋਵੇ ਤਾਂ ਸਾਡਾ ਨੰਬਰ ਨੋਟ ਕਰ ਲਓ, ਇਕਿਆਸੀ ਨੌ ਅੱਸੀ ਬਿਆਲੀ ਚਾਰ ਤਰਵੰਜਾ। ਆਹ ਹੁਣ ਤੁਹਾਨੂੰ ਵਛੇਰੀਆਂ ਦਿਖਾਉਣੇ ਆ, ਪੂਰੀਆਂ ਸਿਰੇ ਦੀਆਂ ਵਛੇਰੀਆਂ ਆ। ਬਾਈ ਜਿਹੜੀ ਆਹ ਔਰਲੀ ਹੈ, ਇਹਦੇ ਬਾਰੇ ਦੱਸ।
ਇਹ ਬਾਈ ਬਹਿਬਲ ਵਾਲੇ ਹੰਸ ਦੀ ਆ, ਉਹਨਾਂ ਦੇ ਆਪਾਂ ਘਰੋਂ ਲਈ ਆ।
ਅੱਛਾ ਜੀ,
ਇਹ ਇਸ ਟਾਈਮ ਪੰਜ ਕੁ ਮਹੀਨੇ ਦੇ ਕੋਈ ਅੰਦਰ ਬਾਹਰ ਆ, ਕੋਈ ਦੋ ਦਿਨ ਉੱਤੇ ਥੱਲੇ ਆ।
ਠੀਕ ਹੈ ਜੀ, ਠੀਕ ਹੈ। ਤੇ ਬਾਲ ਭੌਰੀਆਂ ਦੀਆਂ ਤਾਂ ਸਾਰੀਆਂ ਸਾਫ਼ ਹੀ ਹੋਣਗੀਆਂ?
ਇਹ ਸਾ ਇਹ ਸਾਫ ਆ ਬਾਈ, ਸਾਰੀਆਂ ਸਾਫ ਆ, ਆਪਾਂ ਲੈਂਦੇ ਨਹੀਂ ਗਲਤ ਜਾਨਵਰ
ਠੀਕ ਹੈ, ਠੀਕ ਹੈ ਜੀ, ਠੀਕ ਹੈ। ਤੇ ਡਿਮਾਂਡ ਫਿਰ ਇਹਦੀ ਸਾਰੀਆਂ ਦੀ ਫੋਨ ਤੇ?
ਬਈ, ਸਾਰੀ ਆਪਣੀ ਇੱਥੇ ਬੈਠ ਕੇ। ਹਾਂ ਸਾਰਿਆਂ ਦੇ,
ਲਓ ਬਾਈ ਮਿੱਤਰੋ, ਬਾਈ ਡਿਮਾਂਡ ਨਾ ਸਾਰੀਆਂ ਵਛੇਰੀਆਂ ਦੀ ਫੋਨ ਤੇ ਕਰੂ, ਤੇ ਉਹ ਵਛੇਰੀਆਂ ਦੇਖ ਲਓ ਕਪਾਹ ਦੇ ਫੁੱਟ ਵਰਗੀਆਂ।
ਯਾਨੀ ਕਿ ਇਹਨਾਂ ਇਹਨਾਂ ਹੀ ਤਾਂ ਆਪਾਂ ਦੱਸ ਹੀ ਦਿੰਨੇ ਆ, ਇਹਨਾਂ ਹੀ ਤਾਂ ਆਪਾਂ ਦੱਸ ਹੀ ਦਿੰਨੇ ਆ।
ਦੱਸ ਦਿੰਨੇ ਆ।
ਹਾਂਜੀ
ਠੀਕ ਆ, ਚੱਲ ਇਰਾਦਾ ਬਣ ਗਿਆ ਜੇ ਤੇਰਾ ਦੱਸਣ ਦਾ ਤਾਂ ਫਿਰ ਦੱਸ ਦੇ, ਵਧੀਆ ਹੋ ਜਾਂਦਾ ਹੋਰ ਵੀ।
ਛੋਟੇ ਛੋਟੇ ਮੁੱਲ ਵਾਲਿਆਂ ਦੇ ਆਪਾਂ ਦੱਸ ਦਿੰਨੇ ਸਾਰਿਆਂ ਦੀਆਂ।
ਹਾਂ ਹਾਂ, ਦੱਸ ਦੇ ਕੋਈ ਨਹੀਂ।
ਤੇ ਕੀ ਵੀ ਫਿਰ ਉਹਦੀ ਕੀ ਕਰਦਾ ਡਿਮਾਂਡ?
ਉਹਦੀ ਤਿੰਨ ਅੱਸੀ ਬਾਈ।
ਆਹੀ ਆ ਨਾ ਉਹ ਤਿੰਨ ਅੱਸੀ ਹੈ ਇਹਦੀ ਆ ਮਿੱਤਰੋ, ਤਿੰਨ ਅੱਸੀ ਡਿਮਾਂਡ, ਕਰ ਲਿਓ ਸੰਪਰਕ ਇਹਦੇ ਬਾਰੇ ਵੀ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਆਪਾਂ ਆ ਜਿਹੜੀ ਆ ਬਾਈ ਇਹਦੇ ਬਾਰੇ ਦੱਸ ਦੇ।
ਇਹ ਬਾਈ ਟੈਂਕ ਦੀ ਆ।
ਆਹ ਟੈਂਕ ਦੀ ਹੈ।
ਜੀ ਹਾਂ, ਵਾਲ ਭੋਰੀਆਂ ਦੀ ਸਾਫ ਹੈ।
ਠੀਕ ਠੀਕ ਆ, ਜਿਹੜਾ ਟੈਂਕ ਬਾਪੂ ਆਤਮਾ ਸਿੰਘ ਚਹਿਲ ਵਾਲੇ ਕੋਲੇ ਬਠਿੰਡੇ।
ਨਹੀਂ, ਇਹ ਜਿਹੜਾ ਹਰਿੰਦਰ ਕੋਲੇ, ਸਿਰਗਿਆਲੇ ਕੋਲ ਬਾਈ ਕੋਲ।
ਅੱਛਾ ਅੱਛਾ, ਉਹ ਟੈਂਕ ਦੀ।
ਹਾਂਜੀ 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 ਹਾਂਜੀ।
ਅੱਛਾ, ਉਹਨਾਂ ਕੋਲੇ ਵੀ ਇੱਕ ਟੈਂਕ ਆ ਨਾ ਮੈਂ ਕਿਹਾ। ਠੀਕ ਆ, ਹਰਿੰਦਰਾ ਸਰੀਏ ਵਾਲੇ ਕੋਲੇ ਜਿਹੜਾ ਟੈਂਕ ਘੋੜਾ।
ਤੇ ਇਹ ਉਹਦੀ ਹੈ ਜੀ। ਇਹਦਾ ਵੀ ਆਪਾਂ ਤਿੰਨ ਸੱਤਰ ਹੀ ਕਰਦੇ। ਹਾਂਜੀ।
ਠੀਕ ਆ, ਇਹਦਾ ਤਿੰਨ ਸੱਤਰ ਜੀ।
ਤੇ ਇਹ ਹਾਂਜੀ ਹਾਂਜੀ।
ਠੀਕ ਆ,
ਆਹ ਵਿਚਾਲੇ ਜਿਹੜਾ ਖੜਾ ਇਹ ਬੱਚਾ ਹੈ
ਇਹ ਬੱਚਾ ਜਿਹੜਾ ਵਿਚਾਲੇ ਖੜਾ।
ਦੋ ਨੰਬਰ ਤੇ, ਇਹ ਵੀ ਬਾਈਬਲ ਵਾਲੇ ਹੰਸ ਦਾ।
ਠੀਕ ਆ, ਅੱਛਾ ਜੀ,
ਇਹਦਾ ਵੀ ਆਪਾਂ ਤਿੰਨ ਵੀਹ ਕਰਦੇ ਹਾਂ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ। ਆਹ ਜਿਹੜੀ ਨਾਲ ਖੜੀ ਇਹਦੀ ਆਪਾਂ ਮੂੰਹ ਉਧਰ ਦਿਖਾਣੇ ਆਪਣੇ ਘੋੜੇ ਦੇ ਰਿਜ਼ਲਟ।
ਅੱਛਾ ਚਲੋ ਬਾਈ, ਉਧਰ ਦੀ ਆਉਣਾ ਮੈਂ।
ਇੱਕ ਮਿੰਟ ਮੈਂ ਵਿੱਚ ਵੜ ਇੱਧਰ ਦੀ ਆ।
ਤੇ ਮਿੱਤਰੋ ਆਹ ਮੇਲੇ ਦਾ ਮਾਹੌਲ ਆਗਾ, ਪੂਰਾ ਸਿਰਾ ਗੱਲਬਾਤ ਲੱਗੀ ਪਈ ਆ।
ਇਹ ਆਪਣੇ
ਲਓ ਮਿੱਤਰੋ, ਹੁਣ ਦੱਸਦੇ ਆ ਅਗਲੀ ਵਿਸ਼ੇਰੀ ਬਾਰੇ। ਹਾਂ ਬਾਈ, ਅਗਲੀ ਵਿਸ਼ੇਰੀ ਬਾਰੇ ਵੀ ਦੱਸ।
ਇਹ ਬਈ ਆਪਣੇ ਘੋੜੇ ਦੀ ਆ ਆਪਦੀ ਮੌੜ ਦੀ, ਤੇ ਮੱਥੇ ਪਟਾ ਆਪਦੇ ਤੇ ਸੁੰਦਾ ਘੋੜਾ।
ਠੀਕ ਆ, ਠੀਕ ਆ,
ਹਾਂ, ਇਹ ਵੀ ਹੋ ਗਈ ਅੱਠਾਂ ਨੌ ਮਹੀਨਿਆਂ ਦੀ।
ਅੱਠਾਂ ਨੌ ਮਹੀਨਿਆਂ ਦੀ ਇਹ ਵੀ।
ਹਾਂ ਬਾਈ।
ਠੀਕ ਆ, ਤੇ ਇਹਦੀ ਕੀ ਡਿਮਾਂਡ ਕਰਦਾ ਭਰਾ ਫਿਰ?
ਹਾਂਜੀ ਹਾਂਜੀ। ਇਹਦੀ ਸਾਢੇ ਕੁ ਤਿੰਨ ਜੀ।
ਠੀਕ ਆ, ਆ ਜਾਂਦੀ ਆ ਮਿੱਤਰੋ ਜਿਹੜੀ ਉਰਾਂ ਤੁਰੀ ਆਉਂਦੀ ਹੈਗੀ, ਅਲੱਗ ਹੀ ਆ ਨੁਕਰੀਆਂ ਚੋਂ।
ਹਾਂਜੀ ਹਾਂਜੀ। ਆ ਇੱਕ ਮਿੰਟ, ਇੱਕ ਇੱਕੋ ਮਿੰਟ, ਮੈਂ ਉਧਰ ਜਾਨਵਰ ਦਿਖਾਇਆ।
ਕੋਈ ਨਹੀਂ ਕੋਈ ਨਹੀਂ, ਜਾਇਆ ਇੱਕ ਮਿੰਟ। ਹਾਂ, ਇਹ ਤੋਂ ਇਲਾਵਾ ਬਾਈ ਫੇਰ ਜਿਹੜੀ ਅਗਲੀ।
ਇੱਕ ਆਪਣੇ ਕੋਲ ਬਈ ਇੱਥੇ ਹਾਂ ਉਹ ਛੋਟੀ ਵਛੇਰੀ ਆ, ਤੇ ਇੱਕ ਆਪਣੇ ਕੋਲ ਵੱਡੀ ਵਛੇਰੀ ਖੜੀ ਯੂਬੇ।
ਅੱਛਾ, ਆਹ ਛੋਟੀ ਹੋ ਗਈ, ਇੱਕ ਆ ਹੋ ਗਈ।
ਹਾਂ, ਇੱਕ ਆਪਣੇ ਕੋਲ ਯੂਬੇ ਦੀ ਵਛੇਰੀ ਖੜੀ ਆ।
ਠੀਕ ਆ,
ਇਹ ਹੋ ਗਈ ਮੰਨ ਕੇ ਹਲਕੀ ਹਲਕੀ ਛਿਕੜੀ ਲੱਗਦੀ ਹੈ, ਸਪੋਰਟਲੈਸ, ਵਾਲ ਭੋਰੀਆਂ ਸਾਫ ਆ।
ਠੀਕ ਆ, ਠੀਕ ਆ।
ਹਾਂ, ਇਹਦੀ ਅੱਗੇ ਬਾਬੇ ਰਾਣੇ ਨੇ ਵਛੇਰੀ ਵੇਚੀ ਆ ਜੈਵੀਰ ਵਾਲੇ ਨੇ ਲਖਨਊ, ਸਾਢੇ ਚੌਦਾਂ ਪੰਦਰਾਂ ਲੱਖ ਰੁਪਏ ਦੀ ਸੀਗੀ, ਦੋ ਦੰਦ ਚੌਂਹਠ ਇੰਚ ਦੇ ਕਰੀਬ।
ਅੱਛਾ, ਠੀਕ ਠੀਕ। ਇਹਦੀ ਕੀ ਡਿਮਾਂਡ ਕਰਦੇ ਆ ਫਿਰ ਇਹਦੀ?
ਇਹਦਾ ਇਸ ਟਾਈਮ ਬਈ ਸਾਢੇ ਪੰਜ ਲੱਖ ਰੁਪਏ ਇਸ ਟਾਈਮ ਦੀ।
ਠੀਕ ਆ, ਤੇ ਇਹਦੀ ਇਹਦੀ
ਇਹਦੀ ਬਈ ਤਿੰਨ ਸੱਤਰ,
ਤਿੰਨ ਸੱਤਰ। ਤੇ ਉਹ ਆਪਣੀ ਇਹਦੀ ਡਿਮਾਂਡ ਦੱਸਤੀ ਸੀ ਸਾਢੇ ਤਿੰਨ ਉਹਦੀ।
ਉਹਦੀ ਸਾਢੇ ਤਿੰਨ ਬਾਈ। ਹਾਂਜੀ ਹਾਂਜੀ।
ਤੇ ਜਿਹੜੀ ਨਿੱਕੀ ਵਿਸ਼ੇਰੀ ਆ ਗਈ,
ਉਹਦੀ ਬਸ ਕੋਈ ਨਹੀਂ, ਆ ਕੇ ਜੇ ਕੋਈ ਬਹਿ ਜੂ ਤਾਂ ਦੇ ਦਾਂਗੇ।
ਇਹਦੇ ਮੌਕੇ ਤੇ ਹੋ ਜੂ। ਹੈਂ, ਤੇ ਆਪਣਾ ਫੋਨ ਨੰਬਰ ਬੋਲ ਦੇ ਇੱਕ ਵਾਰੀ।
ਹਾਂਜੀ ਹਾਂਜੀ। ਮੇਰਾ ਫੋਨ ਨੰਬਰ ਹੈਗਾ ਬਾਈ ਨੜਿਨਵੇਂ ਇੱਕ ਪੰਤਾਲੀ ਅਠਾਨਵੇਂ ਦੋ ਛਿਆਨਵੇਂ।
ਅੱਛਾ, ਠੀਕ ਹੈ ਜੀ। ਲਓ ਮਿੱਤਰੋ, ਮਿਲਦੇ ਹਾਂ ਹੋਰ ਕਿਸੇ ਨਵੀਂ ਵੀਡੀਓ 'ਚ। ਧੰਨਵਾਦ।